ਮੈਂ ਕਿਹਾ ਤੇਰੇ ਡੈਡੀ ਨੂੰ ਫੋਨ ਕਰਦਾ, ਤੇਰਾ ਰੋਜ਼ ਦਾ ਆਹੀ ਕੰਮ ਹੈ, ਕੋਈ ਜੇ ਕੋਈ ਗੱਲ ਵੀ ਹੋ ਜਾਂਦੀ ਤੂੰ ਕੰਮ ਕੁਮ ਛੱਡ ਦਿੰਦੀ, ਮੇਰੇ ਕੱਪੜੇ ਨਹੀਂ ਧੋਂਦੀ, ਰੋਟੀ ਨਹੀਂ ਦਿੰਦੀ ਸਾਨੂੰ। ਤੇ ਮੈਂ ਬਸ ਫੋਨ ਕੀਤਾ ਉਹਨੂੰ ਡੈਡੀ ਨੂੰ, ਤੇ ਉਹ ਰੋਂਦੀ ਪਈ ਸੀ, ਮੈਂ ਫੋਨ ਅੱਗੇ ਕਰਤਾ, ਮੈਂ ਕਿਹਾ ਡੈਡੀ ਨੂੰ ਗੱਲ ਦੱਸ ਦੇ। ਉਹਨੇ ਦੱਸੀ ਨਹੀਂ ਗੱਲ, ਕਿਉਂਕਿ ਗੱਲ ਕੁਛ ਸੀਗੀ ਨਹੀਂ। ਤੇ ਅੰਦਰ ਆ ਕੇ ਮੈਂ ਇੱਥੇ ਪੌੜੀਆਂ ਤੋਂ ਉਤਰਦਾ ਹੀ ਪਿਆ ਸੀਗਾ, ਮੇਰੇ ਸਾਲੇ ਨੇ ਸਹੁਰੇ ਨੇ ਮੈਨੂੰ ਪੌੜੀਆਂ ਤੋਂ ਹੀ ਖਿੱਚ ਲਿਆ ਤੇ ਇੱਥੇ ਵਿਹੜੇ 'ਚ ਕੁੱਟਣਾ ਸ਼ੁਰੂ ਕਰਤਾ ਜੀ। ਉਹ ਤਾਂ ਜੀ ਆ- ਪੂਰੀ ਸਲਾਹ ਬਣਾ ਕੇ ਆਏ ਸੀਗੇ ਇਹਨਾਂ ਨੂੰ ਮਾਰ ਕੇ ਜਾਣਾ। ਇੰਨਾ ਕੁ ਮਾਰਿਆ, ਮੇਰੀ ਮੰਮੀ ਦੇ ਪੂਰੇ ਛਾਤੀ ਤੇ ਨੀਲ ਪਿਆ, ਡੈਡੀ ਦੇ ਟਾਂਕੇ ਲੱਗੇ ਪੰਦਰਾਂ ਸੋਲਾਂ, ਮੇਰੇ ਲੱਗੇ ਹੋਏ।
ਹੋ ਗਏ ਵਿਆਹ ਨੂੰ ਬਾਈ?
ਛੇ ਸਾਲ ਹੋ ਗਏ ਜੀ। ਤੇ ਜੇ ਮਹੱਲੇ ਵਾਲੇ ਸਾਡਾ ਸਾਥ ਨਾ ਦਿੰਦੇ ਤਾਂ ਸਾਨੂੰ ਮਾਰ ਦੇਣਾ ਸੀ ਉਹਨਾਂ ਨੇ।
ਜੇ ਸਾਰੇ
ਮਹੱਲੇ ਵਾਲੇ ਲਾਸਟ 'ਚ ਜਦੋਂ ਉਦੋਂ ਆਏ ਆ, ਉਹਨਾਂ ਨੇ ਪਹਿਲਾਂ ਸੋਚਿਆ ਕਿ ਚਲੋ ਆਪਸ ਦੀ ਗੱਲ ਹੈ, ਚਲੋ ਅਸੀਂ ਵਿੱਚ ਨਹੀਂ ਪੈਣਾ। ਜਦ ਉਹਨਾਂ ਨੇ ਦੇਖਿਆ ਨਾ ਮੰਮੀ ਦੇ ਸੋਟੀਆਂ ਮਾਰਨੀਆਂ ਸ਼ੁਰੂ ਕਰਤੀਆਂ, ਫਿਰ ਮਹੱਲੇ ਵਾਲੇ ਨੇ ਪੂਰਾ ਸਾਥ ਦਿੱਤਾ ਤੇ ਉਹਨਾਂ ਨੂੰ ਭਜਾਇਆ। ਉਹ ਆਪਣਾ ਮੋਟਰਸਾਈਕਲ ਤੇ ਐਕਟਿਵਾ ਇੱਥੇ ਹੀ ਛੱਡ ਕੇ ਭੱਜੇ ਨੇ ਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਹਲਕਾ ਪੂਰਬੀ ਟਿੱਬਾ ਰੋਡ ਗੀਤਾ ਨਗਰ ਦੀ। ਗੀਤਾ ਨਗਰ ਦੇ ਵਿੱਚ ਗੁਲਮੇਰ ਪਾਰਕ ਦੇ ਨਾਲ ਗੀਤਾ ਨਗਰ ਪੈਂਦਾ। ਗੀਤਾ ਨਗਰ ਦੇ ਵਿੱਚ ਇੱਕ ਪਰਿਵਾਰ ਦੀ ਇੰਨੀ ਤਾਬੜਤੋੜ ਕੁੱਟਮਾਰ ਕੀਤੀ ਗਈ ਉਹਦੇ ਸਹੁਰੇ ਪਰਿਵਾਰ ਵੱਲੋਂ ਕਿ ਉਸ ਪਰਿਵਾਰ ਜਿਹੜਾ ਹੈਗਾ ਵਾ, ਪਰਿਵਾਰ ਇੱਥੇ ਸੀਗਾ, ਪੇਕਾ ਪਰਿਵਾਰ ਆਂਦਾ, ਪੇਕਾ ਪਰਿਵਾਰ ਕੁੱਟਮਾਰ ਕਰਦਾ। ਇਹ ਜੋ ਲੜਕਾ ਸੀਗਾ ਜਿੰਨਾ ਮੈਰਿਜ ਹੋਈ ਸੀਗੀ, ਉਹਦਾ ਵੀ ਸਿਰ ਖੋ- ਖੋਲ ਦਿੱਤਾ ਜਾਂਦਾ ਤੇ ਫਾਦਰ ਦਾ ਵੀ ਸਿਰ ਪੂਰਾ ਖੋਲ ਦਿੱਤਾ ਜਾਂਦਾ। ਜੋ ਉਹਦੀ ਮਾਂ ਹੁੰਦੀ ਹੈ, ਉਹਦੀ ਛਾਤੀ ਦੇ ਵੀ ਜਿਹੜੇ ਨੇ ਅ, ਡੰਡੇ ਮਾਰੇ ਜਾਂਦੇ ਨੇ। ਲੇਕਿਨ ਇਹ ਗੱਲ ਤੁਹਾਨੂੰ ਦੱਸਦੇ ਹਾਂ Ludhiana ਦੀ ਹੈ, Ludhiana ਦੇ ਥਾਣਾ ਟਿੱਬਾ ਦੇ ਇਲਾਕੇ ਦੇ ਵਿੱਚ ਪੈਂਦੀ ਹੈ। ਗੱਲਬਾਤ ਕਰਦੇ ਹਾਂ। ਕਿਆ ਨਾਮ ਹੈ ਭਾਈ ਸਾਹਿਬ?
गोपाल सर।
क्या हुआ था गोपाल जी?
गोपाल रात में बस सोए थे, सोते हुए आए, दरवाज़ा खुलवाए, दरवाज़ा खुलवाए, उसी घुसते के साथ घुसते के साथ मार कूट शुरू शुरू कर दिए।
हाँ जी। हाँ जी। अच्छा, कौन थे वो?
वो सोरे थे, मेरा कुरमू थे, दो उसके मुंडा से, उसके घर वाले से, और पीछे और पीछे एक दो बंदे से। उसको
कितने बंदे कुल टोटल कितने बंदे थे?
कूटने वाला तीन बंदे से और बंदे थे मगर साइड से।
मतलब सबने आते सिर ही मारना शुरू कर आपके क्या मारा?
मारने शुरू कर दिया बस। हमको मारा थी, लक्कड़ था कुंडी ना, उसमें किल था, वो मार दिया यहाँ।
कितने टांके लगे?
सोलह टाके लगे।
ਕਿਹੜਾ ਇੰਨਾ ਵਿਵਾਦ ਹੋ ਗਿਆ ਯਾਰ ਕਿ ਕੁੱਟਮਾਰ ਤੇ ਉਤਾਰੂ ਹੋ ਗਏ?
ਕੋਈ ਵਿਵਾਦ ਨਹੀਂ ਸੀ ਜੀ, ਮਾੜੀ ਮੋਟੀ ਬਹਿਸ ਸੀ ਸੱਸ ਨੂੰਹ ਦੀ, ਬਸ ਥੋੜ੍ਹੀ ਜਿਹੀ ਬਹਿਸ ਸੀਗੀ। ਮੈਂ ਆ ਕੇ ਮੈਂ ਆ ਕੇ ਉਹਨਾਂ ਨੂੰ ਬਸ ਆਹੀ ਕਿਹਾ ਵਾ ਮੈਂ ਕਿ ਸਵੇਰ ਸਵੇਰ ਦਾ ਨਾ ਉਹਨਾਂ ਨੇ ਕੋਈ ਕੰਮ ਕੁਮ ਨਹੀਂ ਕੀਤਾ। ਮੈਂ ਆਹੀ ਕਿਹਾ, ਮੈਂ ਕਿਹਾ ਕੰਮ ਕੁਮ ਕਰ ਲੈ ਕੁਛ, ਤੇ ਮੈਂ ਉੱਚੀ ਆਵਾਜ਼ 'ਚ ਬੋਲਿਆ, ਉਹਨੂੰ ਗਾਲਾਂ ਕੱਢੀਆਂ ਤੇ ਉਹ ਰੋਣ ਲੱਗੀ। ਮੈਂ ਕਿਹਾ ਤੇਰੇ ਡੈਡੀ ਨੂੰ ਫੋਨ ਕਰਦਾ, ਤੇਰਾ ਰੋਜ਼ ਦਾ ਆਹੀ ਕੰਮ ਹੈ, ਕੋਈ ਜੇ ਕੋਈ ਗੱਲ ਵੀ ਹੋ ਜਾਂਦੀ ਤੂੰ ਕੰਮ ਕੁਮ ਛੱਡ ਦਿੰਦੀ, ਮੇਰੇ ਕੱਪੜੇ ਨਹੀਂ ਧੋਂਦੀ, ਰੋਟੀ ਨਹੀਂ ਦਿੰਦੀ ਸਾਨੂੰ। ਤੇ ਮੈਂ ਬਸ ਫੋਨ ਕੀਤਾ ਉਹਨੂੰ ਡੈਡੀ ਨੂੰ, ਤੇ ਉਹ ਰੋਂਦੀ ਪਈ ਸੀ, ਮੈਂ ਫੋਨ ਅੱਗੇ ਕਰਤਾ, ਮੈਂ ਕਿਹਾ ਡੈਡੀ ਨੂੰ ਗੱਲ ਦੱਸ ਦੇ। ਉਹਨੇ ਦੱਸੀ ਨਹੀਂ ਗੱਲ, ਕਿਉਂਕਿ ਗੱਲ ਕੁਛ ਸੀਗੀ ਨਹੀਂ, ਉਹਨੇ ਗੱਲ ਹੀ ਨਹੀਂ ਕੀਤੀ। ਫਿਰ ਉਹਨੇ ਮੇਰੇ ਕਿਰਾਏਦਾਰ ਨੂੰ ਫੋਨ ਕੀਤਾ ਉਹਦੇ ਡੈਡੀ ਨੇ ਕਿ ਮੇਰੀ ਗੱਲ ਕਰਾ ਦਿਓ ਕੁੜੀ ਨਾਲ। ਕੁੜੀ ਨੇ ਜਦ ਗੱਲ ਕਰਾਈ ਤੇ ਉਹਨੇ ਗੱਲ ਤਾਂ ਵੀ ਨਹੀਂ ਕੀਤੀ। ਫਿਰ ਮੈਂ ਗੱਲ ਕੀਤੀ, ਮੈਂ ਕਿਹਾ ਇੱਦਾਂ ਤਾਂ ਗੱਲ ਹੈ, ਮੈਂ ਕਿਹਾ ਕੁਝ ਸਵੇਰ ਦਾ ਕੋਈ ਕੰਮ ਕੁੰਮ ਨਹੀਂ ਕਰ ਰਹੀ ਹੈ, ਮੈਂ ਕਿਹਾ ਹੁਣੇ ਤੁਹਾਡੇ ਕੋਲ ਹੀ ਜਾ ਕੇ ਆਈ ਹੈ, ਗੱਲ ਵੀ ਹੋ ਰਹੀ ਰੋਜ਼ ਤੁਹਾਡੇ ਨਾਲ। ਤੇ ਉਹ ਕਹਿੰਦੇ ਕਿ ਤੂੰ ਫੋਨ ਕਿਉਂ ਨਹੀਂ ਚੱਕਦਾ ਮੇਰਾ?
ਮੈਂ ਕਿਹਾ ਫੋਨ ਤਾਂ ਮੈਂ ਚੱਕਦਾ ਵਾ ਤਾਂ ਨਹੀਂ ਹੈ ਤਾਂ ਤੁਸੀਂ ਮੇਰਾ ਬਲੈਕ ਲਿਸਟ ਨੰਬਰ ਫੋਨ ਕੀਤਾ ਹੋਇਆ ਵਾ। ਅਤੇ ਮੈਂ ਕਿਹਾ ਮੈਂ ਆਰਾਮ ਨਾਲ ਗੱਲ ਕਰ ਰਿਹਾ, ਮੇਰੇ ਨਾਲ ਆਰਾਮ ਨਾਲ ਗੱਲ ਕਰੋ। ਬਸ ਇੰਨੀ ਗੱਲ ਹੋਈ ਹੈ, ਦਸ ਮਿੰਟ ਬਾਅਦ ਘਰੇ ਆਏ ਨੇ, ਸੋਟੀਆਂ ਇਹਨਾਂ ਨੇ ਸਾਈਡ 'ਤੇ ਲੁਕੋਤੀਆਂ, ਹੋਰ ਵੀ ਤਿੱਖੇ ਜਿਹੇ ਸੀਗੇ ਕਿੱਲ, ਫੱਟੇ 'ਚ ਕਿੱਲ ਕੁੱਲ ਲੱਗੇ ਹੋਏ ਸੀਗੇ, ਉਹ ਰੱਖੇ ਹੋਏ ਸੀ ਇਹਨਾਂ ਨੇ, ਸਾਈਡ 'ਤੇ ਰੱਖਤਾ। ਅਤੇ ਮੈਂ ਉੱਪਰ ਜਾ ਕੇ ਸੌਣ ਲੱਗਾ ਸੀ, ਨਾਲ ਹੀ ਮੰਮੀ ਦੀ ਆਵਾਜ਼ ਆਈ ਕਿ ਨੀਚੇ ਕੋਈ ਆਇਆ ਵਾ। ਮੈਂ ਨੀਚੇ ਮੈਂ ਉਹ ਕੋਠੋਂ ਦੀ ਦੇਖਿਆ ਕਿ ਕੋਈ ਨੀਚੇ ਆਇਆ। ਮੈਂ ਕਿਹਾ ਚੱਲ ਅੱਗੇ ਵੀ ਆਉਂਦੇ ਨੇ, ਮਿਲ ਕੁੜੀ ਨੂੰ ਸਮਝਾ ਸਮਝੂ ਕੇ ਚੱਲ ਜਾਂਦੇ ਨੇ।
ਉਦੋਂ ਕੁੜੀ ਤੁਹਾਡੇ ਕੋਲ ਹੀ ਸੀਗੀ?
ਹਾਂ, ਹਾਂਜੀ ਹਾਂਜੀ, ਘਰ ਵਾਲੀ ਮੇਰੀ ਨਾਲ ਸੀਗੀ। ਅਤੇ ਆਏ ਨੇ ਅਤੇ ਅੰਦਰ ਮੰਮੀ ਨੇ ਦਰਵਾਜ਼ਾ ਖੋਲ੍ਹਤਾ, ਸਾਨੂੰ ਕੀ ਪਤਾ ਸੀ ਸਾਨੂੰ ਕੁੱਟਣ ਆਏ ਆ। ਅਤੇ ਅੰਦਰ ਆ ਕੇ ਮੈਂ ਇੱਥੇ ਪੌੜੀਆਂ ਤੋਂ ਉਤਰਦਾ ਹੀ ਪਿਆ ਸੀਗਾ, ਮੇਰੇ ਸਾਲੇ ਨੇ ਸਹੁਰੇ ਨੇ ਮੈਨੂੰ ਪੌੜੀਆਂ ਤੋਂ ਹੀ ਖਿੱਚ ਲਿਆ ਅਤੇ ਇੱਥੇ ਵਿਹੜੇ 'ਚ ਕੁੱਟਣਾ ਸ਼ੁਰੂ ਕਰਤਾ ਜੀ। ਉਹ ਤਾਂ ਜੀ ਆ ਪੂਰੀ ਸਲਾਹ ਬਣਾ ਕੇ ਆਏ ਸੀਗੇ ਇਹਨਾਂ ਨੂੰ ਮਾਰ ਕੇ ਜਾਣਾ।
ਹੂੰ
ਇੰਨਾ ਕੁ ਮਾਰਿਆ, ਮੇਰੀ ਮੰਮੀ ਦੇ ਪੂਰੀ ਛਾਤੀ 'ਤੇ ਨੀਲ ਪਿਆ, ਡੈਡੀ ਦੇ ਟਾਂਕੇ ਲੱਗੇ ਪੰਦਰਾਂ ਸੋਲਾਂ, ਮੇਰੇ ਲੱਗੇ ਹੋਏ ਆ।
ਕਿੰਨੇ ਸਾਲ ਹੋ ਗਏ ਵਿਆਹ ਨੂੰ ਬਾਈ?
ਛੇ ਸਾਲ ਹੋ ਗਏ ਜੀ।
ਛੇ ਸਾਲ ਵਿਆਹ ਨੂੰ ਹੋ ਗਏ ਨੇ। ਤੇ ਛੇ ਸਾਲ ਕਿੰਨੇ ਬੱਚੇ ਨੇ?
ਦੋ ਬੱਚੇ ਜੀ।
ਦੋ ਬੱਚੇ ਨੇ।
ਹਾਂਜੀ।
ਫਿਰ ਉਸ ਤੋਂ ਬਾਅਦ ਵੀ ਇਹ ਕੰਮ ਕੀਤਾ ਉਹਨਾਂ ਨੇ?
ਹਾਂਜੀ, ਉਹ ਹਰ ਵਾਰੀ ਕਰਦੇ ਸਰ ਮੇਰੇ ਨਾਲ। ਮੈਂ ਬਹੁਤ ਪ੍ਰੈਸ਼ਰ 'ਚ ਆਇਆ ਹੋਇਆ ਨਾ, ਮੈਨੂੰ ਕਹਿੰਦੇ ਬਸ ਸਾਡੀ ਪਹੁੰਚ ਹੈਗੀ ਆ, ਤੈਨੂੰ ਕੁਛ ਵੀ ਮਤਲਬ ਜੋ ਮਰਜ਼ੀ ਕਰ ਸਕਦੇ, ਸਾਡੀ ਮਰਜ਼ੀ ਹੈ। ਕਿਉਂਕਿ ਆਹ ਕੁੜੀ ਵਾਲੇ ਨੇ ਕੁੜੀ ਦਾ ਸਹਾਰਾ ਲੈ ਲੈਂਦੇ ਨੇ, ਕੁੜੀ ਨੂੰ ਜੋ ਕਹਿੰਦੇ ਉਹ ਕੁੜੀ।
ਕਿਉਂ ਮੁੰਡੇ ਦੀ ਸੁਣਵਾਈ ਨਹੀਂ ਕਿ ਮੁੰਡਾ ਵੀ ਤਾਂ ਸੁਣਵਾਈ ਕਰ ਸਕਦਾ, ਜਦੋਂ ਮੁੰਡੇ ਦੇ ਘਰੇ ਆ ਕੇ ਕੁੱਟਮਾਰ ਕਰ ਗਏ?
ਮੁੰਡੇ ਦੀ ਭਾਜੀ ਨਹੀਂ ਸੁਣਵਾਈ ਹੈਗੀ ਆ, ਹਮੇਸ਼ਾ ਮੈਨੂੰ ਧੱਕੇ ਪਏ ਆ। ਮੈਂ ਕਿੰਨੀ ਵਾਰ ਇਹਨਾਂ ਦੇ ਖਿਲਾਫ ਪਰਚੇ ਕਰਾਏ ਆ, ਪਰ ਕੋਈ ਇੱਕ ਪਰਚਾ ਨਹੀਂ ਦਰਜ ਹੋਇਆ, ਬਸ ਮੇਰੇ ਗੇੜੇ ਲੱਗਦੇ ਰਹੇ ਆ ਜੀ।
ਤੁਹਾਡੇ ਕੀ ਮਾਰਿਆ ਮਾਤਾ ਜੀ?
ਮੁੰਡਾ ਸੋਟੀਆਂ ਮਾਰੇ, ਹਾਕੀਆਂ।
ਅੱਛਾ, ਹਾਕੀਆਂ।
ਮੈਂ ਤਾਂ ਛੁਡਾਇਆ ਵੀ ਨਹੀਂ।
ਹਾਂ।
ਮੇਰਾ ਘਰ ਵਾਲਾ ਨੂੰ ਪੰਜ ਛੇ ਘੇਰਿਆ ਸੀ ਮੁੰਡੇ ਨੂੰ, ਮੈਂ ਛੁਡਾਇਆ ਨਹੀਂ। ਮੈਂ ਕਿਉਂ कि मैं मैं ना बीमार रहते हैं, फिर मैं ये वोटी काम नहीं करती, मैं काम करते रहते हैं।
ਹੂੰ ਅੱਗੇ ਆਓ।
सारे मोहल्ले वाला क्या नहीं रोटी बनानी तू बना लिया कर, बनाते ये नहीं कि मैं अपने जोगे बनाते, मैं सबके जोगे बनाते हैं। फिर भी उस दिन मैं क्या झाड़ू ला ली, कहने दिखदा नहीं ਤੈਨੂੰ। ਮੁੰਡਾ ਮੇਰਾ ਬੋਲੇ ਇਹ ਤਰੀਕਾ ਬੋਲਣ ਕੇ, ਮੰਮੀ तो झाड़ू ला ही रही, बोलते मम्मी मैं नहीं लाया। मैं इतना कहा के मैं मंदिर चल गया। मंदिर से आया, मैं क्या पुत्र तेरे वोटी नहीं सुधरती, तू अलग कमरा ले ले, साल छः महीने अलग रख के देख ले, मम्मी में कमी है कि वोटी में कमी है। मैं इतना कुछ बोलिया, हाँ मैं इतना कुछ बोलिया, मैं झूठ नहीं बोलते, मैं कसम सौ खान ले।
ਮਾਂ ਪਿਓ ਆਹੀ ਕਰ ਸਕਦੇ ਨੇ।
फिर मैं बोल के मैं कुछ नहीं बोलिया। मैं सोमवार के व्रत रखे थे, मंगलवार ਨੂੰ रोटी मैं क्या बनाऊंगी बनाऊंगी नहीं, इन्नी सी चावल सी तवे पर भूज के रख दी। मैं रोने लगी, मैं क्या आज रोटी भी नहीं बनाई, मैं तो कोई गल बोलिया भी नहीं ना ਮੁੰਡਾ कुछ बोलिया। फिर मैं उन्ना से चावल मैं रो के खा लिया। घर वाला बासी सब्जी था दो दिन का, और रोटी वो भी दो खा लिया। फिर शाम ਨੂੰ मैं सब्जी रोटी बनाया, जो काम था। ਮੁੰਡਾ ਆਇਆ, ਕਹਿੰਦੀ ਮੰਮੀ ਤੂੰ काम कर रही है। ਮੈਂ ਕਿਹਾ ਹਾਂ। ਕਹਿੰਦਾ ਉਹ ਰੋਟੀ ਨਹੀਂ ਬਣਾਈ? ਮੈਂ ਕਹਿੰਦਾ दोपहर बनाई ना सवेरे बनाई। ਕਹਿੰਦਾ ਕੋਈ ਲੜਾਈ ਹੋਈ? ਮੈਂ ਕਹਿੰਦਾ ਮੈਂ ਤਾਂ ਕੁਝ ਬੋਲਿਆ ਨਹੀਂ ਪੁੱਤ, ਬਸ।
ਤੇ ਤੁਹਾਡੇ ਆ ਕੇ ਤਾਬੜਤੋੜ ਮਾਰਨੀ
हाँ, मैं छुड़ाए भी नहीं। क्यों मैं नहीं छुड़ाए कि मैं लेडीज है, वो पाँच छः जने हैं, मैंने ऊपर हमला कर दूंगा। फिर भी मेरा इतना जोर मारा कि मोहल्ले वाला से पूछ ली।
ਮਹੱਲੇ ਵਾਲਿਆਂ ਨੇ ਫਿਰ ਕੀਤਾ?
मोहल्ले वाला ने मैनू, हरियाणा वाला बहुत बचाया।
ਮਹੱਲੇ ਵਾਲੇ ਨੇ ਬਚਾਇਆ ਜੀ। ਐਂਡ 'ਚ ਜੇ ਮਹੱਲੇ ਵਾਲੇ ਸਾਡਾ ਸਾਥ ਨਾ ਦਿੰਦੇ ਤਾਂ ਸਾਨੂੰ ਮਾਰ ਦੇਣਾ ਸੀ ਉਹਨਾਂ ਨੇ।
मैं तीनों मर जाना था।
ਅੱਛਾ, ਮਹੱਲੇ ਵਾਲੇ ਸਾਰੇ ਆ ਗਏ।
ਜੇ ਮਹੱਲੇ ਵਾਲੇ ਲਾਸਟ 'ਚ ਜਦੋਂ ਉਦੋਂ ਆਏ ਆ, ਉਹਨਾਂ ਨੇ ਪਹਿਲਾਂ ਸੋਚਿਆ ਕਿ ਚਲੋ ਆਪਸ ਦੀ ਗੱਲ ਹੈ, ਚਲੋ ਅਸੀਂ ਵਿੱਚ ਨਹੀਂ ਪੈਣਾ।
हाँ, नहीं कोई बोला।
ਜਦ ਉਹਨਾਂ ਨੇ ਦੇਖਿਆ ਨਾ ਮੰਮੀ ਦੇ ਸੋਟੀਆਂ ਮਾਰਨੀਆਂ ਸ਼ੁਰੂ ਕਰਤੀਆਂ, ਫਿਰ ਮਹੱਲੇ ਵਾਲਿਆਂ ਨੇ ਪੂਰਾ ਸਾਥ ਦਿੱਤਾ ਅਤੇ ਉਹਨਾਂ ਨੂੰ ਭਜਾਇਆ।
तब सारे साथ देता।
ਉਹ ਆਪਣਾ ਮੋਟਰਸਾਈਕਲ ਅਤੇ ਐਕਟਿਵਾ ਇੱਥੇ ਹੀ ਛੱਡ ਕੇ ਭੱਜੇ ਨੇ ਜੀ।
ਤੇ ਥਾਣੇ
ਥਾਣੇ ਵਾਲਾ ਸੁਣਵਾਈ ਨਹੀਂ ਸੀ।
ਥਾਣੇ ਗਏ ਸੀਗੇ, ਉਹਨਾਂ ਨੇ ਵੀ ਐਫ ਆਈ ਆਰ ਆਪਣੀ ਕਰਵਾਈ ਹੋਈ ਹੈ, ਕਹਿੰਦੇ ਕਿ ਅਸੀਂ ਵੀ ਕਰਾਉਣਾ ਵਾ, ਸਾਡੀ ਕੁੜੀ ਨੂੰ ਮਾਰਦਾ ਕੁੱਟਦਾ, ਜਦ ਕਿ ਐਸੀ ਕੋਈ ਗੱਲ ਨਹੀਂ ਹੋਈ ਹੈ।
ਕੁੜੀ ਵਾਲਾ ਆਇਆ, ਕਹਿੰਦਾ ਕੁੜੀ ਵਾਲਾ।
ਘਰੇ ਆ ਕੇ ਕੁੱਟ ਲਓਗੇ ਤੁਸੀਂ ਫਿਰ?
ਹਾਂ, ਇਹੀ ਗੱਲ ਕਿ ਮੈਨੂੰ ਇਨਸਾਫ ਚਾਹੀਦਾ।
ਪਤਾ ਨਹੀਂ ਸਰ, ਇੱਥੇ ਤਾਂ ਕ੍ਰਾਈਮ ਵਧੀ ਜਾਂਦਾ, ਪਤਾ ਨਹੀਂ ਕੀ ਗੱਲ ਹੈ। ਮੈਂ ਕਈ ਵਾਰੀ ਇਹਨਾਂ ਨੇ ਕੀਤਾ, ਪਿਛਲੀ ਵਾਰ ਮੈਨੂੰ ਇਹਨਾਂ ਨੇ ਘਰੇ ਬੁਲਾਇਆ ਸੀਗਾ। ਘਰੇ ਬੁਲਾ ਕੇ ਕਹਿੰਦੇ ਘਰ ਵਾਲੀ ਨੂੰ ਆਪਣੀ ਲੈ ਜਾ, ਮੇਰੀ ਕੁੜੀ ਨੂੰ। ਮੈਂ ਘਰੇ ਲੈਣ ਗਿਆ, ਮੈਨੂੰ ਘਰੇ ਬੰਨ੍ਹ ਕੇ ਕੁੱਟਿਆ ਸੀ ਇਹਨਾਂ ਨੇ।
ਤੇ ਹੁਣ ਪੁਲਿਸ ਕੀ ਕਹਿੰਦੀ ਹੈ ਥਾਣਾ ਟਿੱਬਾ ਦੀ?
ਪੁਲਿਸ ਕਹਿੰਦੀ ਹੈ ਕਿ ਕਾਰਵਾਈ ਕਰਦੇ ਹਾਂ। ਹੁਣ ਵੀ ਮੈਂ ਗਿਆ ਸੀ, ਮੈਂ ਅੱਜ ਵੀ ਤਿੰਨ ਚਾਰ ਵਾਰੀ ਜਾ ਆਇਆ,
ਆ ਤਿੰਨ ਦਿਨ ਹੋ ਗਿਆ।
ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ।
ਕਿਹਦੇ ਕੋਲ ਹੈ ਕੇਸ?
ਸੁਖਵਿੰਦਰ ਸਿੰਘ ਕੋ ਜੀ।
ਇਹ ਹਾਲਾਤ ਨੇ, ਘਰ ਦੇ ਵਿੱਚ ਆ ਕੇ ਹਮਲਾ ਕੀਤਾ ਗਿਆ, ਪਿਓ ਦਾ ਸਿਰ ਪਾੜਿਆ ਗਿਆ, ਮੁੰਡੇ ਦਾ ਸਿਰ ਪਾੜਿਆ ਗਿਆ, ਮਾਰੀ ਛਾਤੀ ਤੇ ਹਾਕੀਆਂ ਮਾਰੀਆਂ ਗਈਆਂ। ਲੇਕਿਨ ਹਾਲਾਤ ਇੰਨੇ ਮਾੜੇ ਨੇ ਕਿ ਘਰ ਦੇ ਵਿੱਚ ਆ ਕੇ ਹੀ ਕੁੱਟਮਾਰ ਕੀਤੀ ਗਈ। ਘਰ ਦੇ ਮਾਮਲੇ ਨੇ ਘਰ ਦੇ ਵਿੱਚ ਸੁਲਝ ਸਕਦੇ ਸੀਗੇ, ਲੇਕਿਨ ਇੰਨੀ ਦਹਿਸ਼ਤਗਰਦੀ ਵੀਡੀਓ ਤੁਸੀਂ ਦੇਖ ਸਕਦੇ ਹੋ, ਕਿੰਨੇ ਕੁ ਬੰਦੇ ਘਰ ਦੇ ਵਿੱਚ ਦਾਖਲ ਹੁੰਦੇ ਤੇ ਕੁੱਟਮਾਰ ਕਰਦੇ ਤੇ ਥਾਣਾ ਟਿੱਬਾ ਦੇ ਵਿੱਚ ਅਜੇ ਤੱਕ ਕੋਈ ਸੁਣਵਾਈ ਨਹੀਂ ਹੁੰਦੀ।
ਇਹਦਾ ਜੀ ਇਹ ਹਸਬੈਂਡ ਵਾਈਫ ਦਾ ਲੜਾਈ ਝਗੜਾ ਸੀ ਆਪਸ ਦੇ ਵਿੱਚ, ਅਤੇ ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਡਿਸਪਿਊਟ ਆਪਸ 'ਚ ਹੋਇਆ ਉਹਨਾਂ ਦੇ ਦੱਸਣ ਮੁਤਾਬਕ, ਅਤੇ ਜਿਸ 'ਤੇ ਕਿ ਲੜਕੇ ਦੇ ਸਹੁਰੇ ਪਰਿਵਾਰ ਵੱਲੋਂ ਉਹਨਾਂ ਦੇ ਘਰ ਆ ਕੇ ਕੁੱਟਮਾਰ ਕੀਤੀ ਗਈ ਹੈ ਉਹਨਾਂ ਦੀ।
ਜੀ। ਹੂੰ। ਸਰ, ਕਿਹਾ ਜਾ ਰਿਹਾ ਸੀ ਕਿ ਚਾਰ ਤੋਂ ਪੰਜ ਨੌਜਵਾਨ ਆਏ ਸੀ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ।
ਹਥਿਆਰ ਤਾਂ ਉਹਨਾਂ ਨੇ ਨਹੀਂ ਦੱਸਿਆ, ਡੰਡੇ ਦੱਸੇ ਕਿ ਡੰਡਿਆਂ ਦੇ ਨਾਲ ਆਏ ਸੀ ਅਤੇ ਪੰਜ ਤੋਂ ਛੇ ਹੈਗੇ ਸੀ।
ਹੂੰ।
ਉਹਦਾ ਸੱਸ ਸੀ, ਆਪਣਾ ਸਹੁਰਾ ਅਤੇ ਉਹਨਾਂ ਦੇ ਸਾਲਾ ਸਾਹਿਬ ਅਤੇ ਨਾਲ ਇੱਕ ਦੋ ਅਨਨੋਨ ਬੰਦੇ ਹੋਰ ਸੀ।
ਹੂੰ। ਜੀ।
ਹੂੰ।
ਤੇ ਸਰ, ਕੁਝ ਪਤਾ ਲੱਗਿਆ ਵੀ ਇਹ ਕਾਰਨ ਕੀ ਸੀ ਲੜਾਈ ਦਾ ਆਖਿਰਕਾਰ?
ਕਾਰਨ ਜੋ ਉਹਦਾ ਦੱਸਣ ਮੁਤਾਬਕ ਤਾਂ ਇਹੀ ਹੈ ਕਿ ਕੋਈ ਅ, ਘਰੇਲੂ ਕੋਈ ਲੜਾਈ ਝਗੜਾ ਹੋਣਾ ਹੈ ਅਤੇ ਬੱਚੀ ਨੇ ਆਪਣੇ ਸਹੁਰੇ ਪਰਿਵਾਰ ਨੂੰ ਫੋਨ ਕਰਤਾ ਅਤੇ ਜਿਸ ਦੇ ਆਏ ਹੋਣੇ ਕਹਿਣ 'ਤੇ ਗੱਲਬਾਤ ਕਰਨ ਆਏ ਹੋਣੇ ਅਤੇ ਜਿਸ ਦੌਰਾਨ ਉਹਨਾਂ ਦੀ ਲੜਾਈ ਝਗੜਾ ਆਪਸ 'ਚ ਹੋ ਗਿਆ।
ਹੂੰ। ਜਿਹੜੇ ਜਿਹੜੇ ਨੌਜਵਾਨ ਆਏ ਸੀਗੇ ਨਾਲ, ਉਹਨਾਂ ਦਾ ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ ਆ?
ਉਹ ਜਾਂ ਅਨਨੋਨ ਹੈ ਜੀ, ਉਹ ਦੌਰਾਨੇ ਤਫਤੀਸ਼ ਪਤਾ ਲੱਗੂਗਾ।
ਜੀ। ਤੇ ਸਰ, ਇਹ ਇਹ ਵੀ ਇੱਕ ਘਰ ਦੇ ਵਿੱਚ ਆ ਕੇ ਅ, ਬਜ਼ੁਰਗ ਜਿਹੜੀ ਮਾਂ ਨੂੰ ਕੁੱਟਣਾ ਤੇ ਮੁੰਡੇ ਨੂੰ ਕੁੱਟਣਾ, ਸਰ ਕੀ ਬਣਦੀ ਕਾਰਵਾਈ ਜਿਹੜੀ ਇਹਨਾਂ ਤੇ ਕੀਤੀ ਜਾਵੇ?
ਹੂੰ। ਬਿਲਕੁਲ ਬਿਲਕੁਲ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ, ਐਮ ਐਲ ਆਰ ਦੇ ਆਧਾਰ 'ਤੇ ਤੇ ਉਹਦੇ ਬਿਆਨਾਂ ਦੇ ਆਧਾਰ 'ਤੇ ਕਾਰਵਾਈ ਕੀਤੀ ਜਾ ਰਹੀ ਹੈ।
ਠੀਕ।
Ludhiana ਕਹਿ ਰਿਹਾ ਮੈਂ ਧਰਮੇ ਨਾਲ ਵਿਸ਼ਾਲ ਕਪੂਰ, Ludhiana Live।